ਭਾਵੇਂ ਉਹਦੇ ਮਾਪਿਆਂ ਨੇ ਵਿਆਹ ਤੇ ਕਰੋੜ ਰੁਪਈਆ ਲਾਇਆ ਹੋਵੇ, ਪਰ ਜਿਹੜੀ ਨੂੰਹ ਨੇ ਸਾਂਝੇ ਘਰ 'ਚ ਆ ਕੇ ਕੰਧ ਕਢਵਾਤੀ, ਜਿਹੜੀ ਨੇ ਆਉਣ ਸਾਰ ਭਾਂਡੇ ਵੰਡਵਾਤੇ, ਜਿਹੜੀ ਨੇ ਸੱਸ ਸਹੁਰੇ ਦੀ ਰੋਟੀ ਪਿੱਛੇ ਤਿਉੜੀਆਂ ਪਾ ਲਈਆਂ, ਭਾਵੇਂ ਉਹਦੇ ਪੇਕੀਂ ਜਾ ਕੇ ਪੁੱਛ ਲਿਓ, ਉਹ ਪਿੰਡ 'ਚੋਂ ਜਮਾਂ ਕਿਸੇ ਗਏ ਗੁਜ਼ਰੇ ਘਰ ਦੀ ਹੁੰਦੀ ਹੈ। ਉਹਦੇ ਪੇਕੇ ਕੋਈ ਸਿਰ ਕੱਢ ਬੰਦਿਆਂ 'ਚ ਨਹੀਂ ਆਉਂਦੇ। ਚੰਗੇ ਖਾਨਦਾਨਾਂ ਦੀਆਂ ਕੁੜੀਆਂ ਰੋਟੀਆਂ ਪਕਾਉਣ ਪਿੱਛੇ, ਚਾਹਾਂ ਬਣਾਉਣ ਪਿੱਛੇ ਲੜ ਕੇ ਰੁੱਸ ਕੇ ਪੇਕੇ ਨਹੀਂ ਜਾਂਦੀਆਂ ਹੁੰਦੀਆਂ। ਚੰਗੇ ਮਾੜੇ ਸੰਸਕਾਰ ਮੂੰਹ ਤੇ ਨਹੀਂ ਲਿਖੇ ਹੁੰਦੇ, ਕੰਮਾਂ 'ਚੋਂ ਝਲਕਦੇ ਆ। ਜਿਹੜੇ ਘਰੇ ਦੋ ਟਾਈਮ ਰੋਟੀ ਪੱਕਦੀ ਹੈ, ਸਾਰਾ ਟੱਬਰ ਇੱਕ ਥਾਂ ਬੈਠ ਕੇ ਰੋਟੀ ਖਾਂਦਾ ਹੈ, ਘਰੇ ਤੰਦਰੁਸਤੀ ਹੈ, ਉਹ ਘਰ ਬੇਸ਼ੱਕ ਗਰੀਬ ਦਾ ਹੈ, ਪਰ ਕਿਸੇ ਰਾਜੇ ਦੇ ਮਹਿਲਾਂ ਤੋਂ ਘੱਟ ਨਹੀਂ, ਕਿਸੇ ਸਵਰਗ ਤੋਂ ਘੱਟ ਨਹੀਂ। ਦੁਨੀਆ ਦੀ ਕੋਈ ਵੀ ਦੌਲਤ ਤੰਦਰੁਸਤੀ ਤੋਂ ਵੱਡੀ ਨਹੀਂ, ਦੁਨੀਆ ਦੀ ਕੋਈ ਵੀ ਅਮੀਰੀ ਇਤਫਾਕ ਤੋਂ, ਏਕਤਾ ਤੋਂ ਵੱਡੀ ਨਹੀਂ। ਤਾਂ ਹੀ ਕਿਹਾ, ਜੇ ਘਰੇ ਤੰਦਰੁਸਤੀ ਆ, ਘਰ 'ਚ ਏਕਤਾ ਹੈ, ਬਜ਼ੁਰਗਾਂ ਦੀ ਸੇਵਾ ਹੋ ਰਹੀ ਹੈ ਤੇ ਤੁਹਾਡੀ ਔਲਾਦ ਤੁਹਾਡੇ ਕਹਿਣੇ 'ਚ ਹੈ, ਤਾਂ ਕੰਨ ਪਰਨੇ ਸੌਂ ਜਾਓ, ਝੋਰਾ ਕਰਨ ਦੀ ਲੋੜ ਨਹੀਂ। ਦੁਨੀਆ ਦੇ ਸਭ ਤੋਂ ਅਮੀਰ, ਸਭ ਤੋਂ ਸੌਖੇ ਤੇ ਸਭ ਤੋਂ ਭਾਗਾਂ ਵਾਲੇ ਤੁਸੀਂ ਐ। ਦੇਸ਼ ਕੌਮ ਲਈ ਫਾਂਸੀਆਂ ਚੜ੍ਹਨ ਯੋਧੇ ਤੇ ਬੁਜ਼ਦਿਲ ਨਿੱਜੀ ਹੱਕ ਮੰਗਣ ਤੋਂ ਵੀ ਟਲ ਜਾਂਦੇ। ਸੂਬੇ ਸਰਹੰਦ ਨੂੰ ਆਖਿਆ ਨਿੱਕੇ ਨਿੱਕੇ ਬਾਬਿਆਂ ਨੇ, ਪਰਬਤ ਦਾਬਿਆਂ ਨਾਲ ਨਹੀਂ ਹੱਲ ਜਾਂਦੇ। ਬੱਚੇ ਹੋਣ ਜਿਹੜੇ ਸ਼ੇਰ ਬੱਬਰਾਂ ਦੇ, ਕਦੇ ਭੇਡਾਂ ਨਾਲ ਨਹੀਂ ਰਲ ਜਾਂਦੇ। ਮੌਤ ਕੁੱਤੇ ਦੀ ਮਰਦੇ ਸਦਾ ਪਾਪੀ ਤੇ ਦਾਨੀ ਬੰਦੇ ਹੋ ਮਾੜਿਆਂ ਵੱਲ ਜਾਂਦੇ। ਪ੍ਰਹਲਾਦ ਬਰਾੜਾ ਮੇਲੇ ਲੱਗਦੇ ਯੋਧਿਆਂ ਦੀਆਂ ਬਰਸੀਆਂ ਤੇ, ਤੇ ਗਦਾਰ ਕੱਲੇ ਹੀ ਸਿਵਿਆਂ ਵੱਲ ਜਾਂਦੇ। ਮੈਨੂੰ ਸਚਾਈ ਲੈ ਕੇ ਬਹਿ ਗਈ ਏ, ਤੈਨੂੰ ਤਾਰਿਆ ਤੇਰੀ ਗਦਾਰੀ ਨੇ, ਤੈਨੂੰ ਮਕਾਮ ਦਿੱਤਾ ਤੇਰੇ ਮਤਲਬ ਨੇ, ਮੈਨੂੰ ਘਾਟਾ ਪਾਇਆ ਵਫਾਦਾਰੀ ਨੇ। ਜੋ ਕਦਰ ਕਰਨ ਜਜ਼ਬਾਤਾਂ ਦੀ, ਉਹ ਹੁੰਦੀਆਂ ਰੂਹਾਂ ਰੱਜੀਆਂ ਨੇ। ਤੇਰੀ ਜੁੱਤੀ ਦੇ ਵੀ ਯਾਦ ਨਹੀਂ, ਜੋ ਸੱਟਾਂ ਦਿਲ ਮੇਰੇ ਤੇ ਵੱਜੀਆਂ ਨੇ। ਮੇਰੇ ਹਾਸਿਆਂ ਵਿੱਚ ਵੀ ਦਰਦ ਛੁਪੇ ਤੇ ਤੇਰਾ ਰੋਣਾ ਵੀ ਕੋਈ ਸੱਚ ਨਹੀਂ ਸੀ। ਗਲਤੀ ਤਾਂ ਸੱਜਣਾ ਮੇਰੀ ਇੰਨੀ ਰਹਿ ਗਈ ਕਿ ਮੈਂ ਤੇਰੇ ਵਰਗਾ ਖੱਚ ਨਹੀਂ ਸੀ। ਪੰਜਾਬ ਜਦੋਂ ਡੋਬਿਆ ਸਿਆਸਤਾਂ ਨੇ ਡੋਬਿਆ, ਨਾ ਕੁਦਰਤ ਨੇ ਡੋਬਿਆ, ਨਾ ਡੋਬਿਆ ਤਕਦੀਰ ਨੇ। ਕਿਹੜਾ ਲੀਡਰ ਕਿੰਨੇ ਕੁ ਪਾਣੀ 'ਚ ਹੈ, ਹੁਣ ਸਾਰਾ ਪਤਾ ਲੱਗ ਜੂ ਤੇ ਵੋਟਰ ਐਂ ਜਾਗ ਜਾਣਗੇ ਜਿਵੇਂ ਪੰਜਾਬ ਜਗਾਇਆ ਸੀ ਖਾਲਸਾ ਵਹੀਰ ਨੇ। ਬਾਦਲ ਵਾਲਿਆਂ ਨੇ ਮੁਕਤਸਰ ਸਾਹਿਬ ਦੇ ਇਲਾਕੇ 'ਚੋਂ ਸੇਮ ਜੁੱਤੀਆਂ ਨਾਲ ਕੁੱਟ ਕੇ ਭਜਾਈ ਐ। ਅੱਜ ਦੇ ਸਮੇਂ 'ਚ ਵੇਖ ਲਓ, ਹੜ੍ਹਾਂ ਵਾਲਿਆਂ ਨੂੰ ਸਾਰੇ ਲੀਡਰ ਗੱਲਾਂ ਸੁਣਾ ਕੇ ਮੁੜ ਗਏ, ਪਰ ਤਾਸ਼ ਵਾਂਗੂ ਪੈਸਾ ਵੰਡਿਆ ਸੁਖਬੀਰ ਨੇ। ਪੁੱਤ ਦਾ ਸੁਭਾਅ ਆਪਦੇ ਪਿਓ ਵਰਗਾ ਹੀ ਹੁੰਦਾ ਹੈ। ਜੇ ਕੋਈ ਪੁੱਤ ਆਪਦੇ ਪਿਓ ਤੇ ਸੌ ਪਰਸੈਂਟ ਨਾ ਜਾਊਗਾ ਤਾਂ ਸੱਤਰ ਪਝੱਤਰ ਪਰਸੈਂਟ ਜਾਂਦਾ ਹੀ ਜਾਂਦਾ ਹੈ। ਕੋਈ ਆਪਦੇ ਪਿਓ ਵਰਗਾ ਖੱਚ ਬਣ ਜਾਂਦਾ ਹੈ, ਕੋਈ ਆਪਦੇ ਪਿਓ ਜਿੰਨਾ ਦਿਆਲੂ ਬਣ ਜਾਂਦਾ ਹੈ। ਖੱਚਪੁਣਾ ਵੀ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੈ ਤੇ ਸਾਊਪੁਣਾ ਵੀ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੈ। ਜਿਹੜੇ ਬੰਦੇ ਨੇ ਸਾਰੀ ਉਮਰ ਖੱਚਪੁਣਾ ਕੀਤਾ, ਉਹਦਾ ਪ੍ਰਭਾਵ ਉਹਦੇ ਪੁੱਤ ਤੇ ਵੀ ਪਊਗਾ, ਉਹ ਵੀ ਖੱਚ ਹੋਊਗਾ।
ਜਿਹੜੇ ਬੰਦੇ ਨੇ ਚੰਗੇ ਕੰਮ ਕੀਤੇ ਆ, ਉਹਦਾ ਪ੍ਰਭਾਵ ਉਹਦੇ ਪੁੱਤ ਤੇ ਵੀ ਪਊਗਾ, ਉਹ ਚੰਗੇ ਕੰਮ ਕਰੂਗਾ। ਬੇਸ਼ੱਕ ਚੰਗਿਆਈ ਵੀ ਖਾਨਦਾਨੀ ਹੁੰਦੀ ਹੈ, ਖੱਚਪੁਣਾ ਵੀ ਖਾਨਦਾਨੀ ਹੁੰਦਾ, ਖੂਨ ਚੋਂ ਖਤਮ ਨਹੀਂ ਕੀਤਾ ਜਾ ਸਕਦਾ, ਪਰ ਜੇਕਰ ਬੰਦਾ ਆਪਣੇ ਆਪ ਨੂੰ ਸੁਧਾਰਨਾ ਚਾਹਵੇ, ਆਪਦੀ ਸੰਗਤ ਚੰਗੀ ਰੱਖ ਕੇ ਆਪਦੇ ਖੂਨ ਚੋਂ, ਆਪਦੇ ਖਾਨਦਾਨ ਚੋਂ ਖੱਚਪੁਣਾ ਖਤਮ ਕਰ ਸਕਦਾ। ਪਰ ਮੁਸ਼ਕਲ ਬੜਾ ਹੁੰਦਾ, ਖੱਚਪੁਣੇ ਦਾ ਵਾਇਰਸ ਬੜਾ ਭੈੜਾ ਹੈ, ਛੇਤੀ ਕੀਤਿਆਂ ਖੂਨ ਚੋਂ ਜਾਂਦਾ ਨਹੀਂ, ਤਾਂ ਹੀ ਸਮਾਜ 'ਚ ਅੱਜ ਕੱਲ੍ਹ ਲੋਕ ਲਾਹਨਤਾਂ ਖੱਟਦੇ ਆ। ਡਰੀਏ ਰੱਬ ਦੇ ਰੰਗਾਂ ਤੋਂ। ਜਦੋਂ ਜੱਟ ਦੀ ਫਸਲ ਮਰਦੀ ਹੈ ਨਾ, ਤਾਂ ਉਹਦੇ ਘਰੇ ਸੋਗ ਪੈ ਜਾਂਦਾ, ਐਂ ਲੱਗਦਾ ਜਿਵੇਂ ਕੋਈ ਪਰਿਵਾਰ ਦਾ ਮੈਂਬਰ ਚੱਲ ਵਸਿਆ ਹੋਵੇ। ਹੁਣ ਤਾਂ ਫਸਲਾਂ ਦੇ ਨਾਲ ਨਾਲ ਘਰ ਵੀ ਰੁੜ ਗਏ, ਮਾਲ ਡੰਗਰ ਵੀ ਰੁੜ ਗਏ, ਸੰਦੇ ਪੈੜੇ ਵੀ ਰੁੜ ਗਏ। ਇੰਨੇ ਵੱਡੇ ਸਦਮੇ ਨੂੰ, ਇੰਨੇ ਵੱਡੇ ਦੁੱਖ ਨੂੰ ਝੱਲਣਾ ਬੜਾ ਮੁਸ਼ਕਲ ਹੈ। ਜਦੋਂ ਕਰੋੜ ਦਾ ਮਾਲਕ ਰੋਡ ਤੇ ਬੈਠਾ ਦਾਨੀ ਸੱਜਣਾ ਵੱਲੋਂ ਮਿਲਣ ਵਾਲੇ ਲਿਫਾਫਿਆਂ ਦੀ ਉਡੀਕ ਕਰਦਾ, ਉਦੋਂ ਉਹਦੇ ਕੋਈ ਅੰਦਰ ਨਹੀਂ ਵੜ ਕੇ ਵੇਂਹਦਾ। ਉਹਦਾ ਦਿਲ ਰੋਂਦਾ ਕਿ ਯਾਰ ਆਹ ਦਿਨ ਵੀ ਵੇਖਣੇ ਸੀ। ਜਦੋਂ ਕਿਸੇ ਮਜ਼ਲੂਮ ਨਾਲ ਧੱਕਾ ਹੁੰਦਾ, ਜਦੋਂ ਕਿਸੇ ਮਾਸੂਮ ਨਾਲ ਧੱਕਾ ਹੁੰਦਾ ਜਾਂ ਕਿਸੇ ਮਾੜੇ ਨਾਲ ਧੱਕਾ ਹੁੰਦਾ, ਤਾਂ ਉਹਨੂੰ ਹੌਸਲਾ ਦੇਣ ਵਾਸਤੇ ਕਹਿ ਤਾਂ ਹਰੇਕ ਦਿੰਦਾ ਕਿ ਹੌਸਲਾ ਰੱਖ, ਸਮਾਂ ਤੈਨੂੰ ਇਨਸਾਫ ਦੇਊਗਾ, ਸਮਾਂ ਤੇਰੇ ਵਿਰੋਧੀ ਦੀਆਂ ਚੀਕਾਂ ਕਢਾ ਦੂ। ਪਰ ਸਮਾਂ ਚੀਕਾਂ ਹਮੇਸ਼ਾ ਮਾੜੇ ਦੀਆਂ ਕਢਾਉਂਦਾ ਹੈ, ਸਮਾਂ ਚੀਕਾਂ ਹਮੇਸ਼ਾ ਸਿੱਧੇ ਸਾਦੇ ਬੰਦੇ ਦੀਆਂ ਕਢਾਉਂਦਾ ਹੈ, ਸਮਾਂ ਚੀਕਾਂ ਕਮਜ਼ੋਰੇ ਬੰਦੇ ਦੀਆਂ ਕਢਾਉਂਦਾ, ਤਕੜੇ ਦੀਆਂ ਨਹੀਂ ਕਢਾਉਂਦਾ। ਜੇ ਆਪਾਂ ਇਸ ਸੱਚਾਈ ਨੂੰ ਸਮਝ ਲਿਆ, ਤਾਂ ਫਿਰ ਆਪਣਾ ਹੱਕ ਲੈਣ ਦੇ ਮਸਲੇ 'ਚ ਜਾਂ ਮਿਹਨਤ ਕਰਨ ਦੇ ਮਸਲੇ 'ਚ ਸਮੇਂ ਦੀ ਉਡੀਕ ਨਹੀਂ ਕਰਨੀ ਚਾਹੀਦੀ। ਜਦੋਂ ਦਾਅ ਲੱਗ ਜੇ, ਉਦੋਂ ਹੀ ਲਾ ਲੈਣਾ ਚਾਹੀਦਾ। ਜੰਗਲ ਦੇ ਰਕਬੇ ਤੇ ਸ਼ੇਰਾਂ ਦੀ ਮਾਲਕੀ ਹੁੰਦੀ ਹੈ, ਗਧਿਆਂ ਦੀ ਗੁਲਾਮੀ ਨਹੀਂ ਕਰਨੀ, ਰਾਜ ਕਰਾਂਗੇ। ਹਾਲਾਤਾਂ ਦੀ ਹਿੱਕ 'ਚ ਵੱਜ ਕੇ ਹੱਕ ਖੋਹਣ ਵਾਲੇ ਤਾਂ ਤਕਦੀਰਾਂ ਤੋਂ ਨਹੀਂ ਡਰਦੇ, ਕਤੀੜਾਂ ਤੋਂ ਥੋੜ੍ਹੀ ਡਰਾਂਗੇ। ਕਿਸੇ ਦੇ ਕਿਰਦਾਰ ਤੇ ਕਿੰਤੂ ਪਰੰਤੂ ਕਰਕੇ ਆਪਣੇ ਕਿਰਦਾਰ ਨੂੰ ਉੱਚਾ ਦੱਸਣ ਵਾਲੇ ਦੇ ਪੱਲੇ ਕੁਝ ਨਹੀਂ ਹੁੰਦਾ। ਸਮਾਂ ਦੱਸ ਦਿੰਦਾ ਹੈ ਕਿਹੜਾ ਵਫਾਦਾਰ ਸੀ, ਕਿਹਨੇ ਹੁਸ਼ਿਆਰੀਆਂ ਕੀਤੀਆਂ। ਕੱਲੀ ਦਾੜ੍ਹੀ ਚਿੱਟੀ ਹੋਣ ਨਾਲ ਬੰਦਾ ਬਾਬਾ ਨਹੀਂ ਬਣ ਜਾਂਦਾ, ਉਹ ਬੁਢਾਪੇ 'ਚ ਵੀ ਖੱਚ ਹੀ ਰਹਿੰਦਾ ਜਿਹਨੇ ਜਵਾਨੀ 'ਚ ਗਦਾਰੀਆਂ ਕੀਤੀਆਂ। ਹਰੇਕ ਖਾਨਦਾਨ ਵਫਾਦਾਰ ਨਹੀਂ ਹੁੰਦਾ ਤੇ ਹਰੇਕ ਖਾਨਦਾਨ ਕਿਸੇ ਦੀ ਵਫਾਦਾਰੀ ਦੀ ਕਦਰ ਵੀ ਨਹੀਂ ਕਰ ਸਕਦਾ। ਕਿਸੇ ਦੀ ਵਫਾਦਾਰੀ ਦਾ ਮੁੱਲ ਪਾਉਣਾ ਵੀ ਮਰਦਾਂ ਦਾ ਕੰਮ ਹੁੰਦਾ, ਮੌਕਾ ਪ੍ਰਸਤਾਂ ਦਾ ਨਹੀਂ। ਮੌਕਾ ਪ੍ਰਸਤਾਂ ਦਾ ਕੰਮ ਹੁੰਦਾ ਗਾਉਂ ਖੱਟਿਆ ਤੇ ਪਾਸਾ ਵੱਟਿਆ। ਮਤਲਬ ਕੱਢ ਕੇ ਪਾਸਾ ਵੱਟਣ ਵਾਲੇ ਬੰਦੇ ਬਾਹਲੇ ਲੰਬੀ ਰੇਸ ਦੇ ਘੋੜੇ ਨਹੀਂ ਹੁੰਦੇ, ਕਿਉਂਕਿ ਜਿਹੜਾ ਬੰਦਾ ਕਿਸੇ ਦੀ ਵਫਾਦਾਰੀ ਦੀ ਕਦਰ ਨਹੀਂ ਕਰ ਸਕਦਾ, ਜਿਹੜਾ ਬੰਦਾ ਕਿਸੇ ਦੇ ਅਹਿਸਾਨ ਦੀ ਕਦਰ ਨਹੀਂ ਕਰ ਸਕਦਾ, ਕੁਦਰਤ ਤੇ ਸਮਾਂ ਉਹਦੀ ਕਦਰ ਵੀ ਘਟਾ ਦਿੰਦੇ ਆ। ਖਾਸ ਕਰਕੇ ਪੰਜਾਬ 'ਚ ਤਾਂ ਮੈਂ ਅੱਖੀਂ ਵੇਖਿਆ ਕਿ ਜਿਹੜੇ ਘਟੀਆ ਬੰਦਿਆਂ ਦੀ ਕਿਸੇ ਸਮੇਂ ਤੂਤੀ ਬੋਲਦੀ ਸੀ, ਅੱਜ ਉਹਨਾਂ ਨੂੰ ਕੋਈ ਡੇਲਿਆਂ ਵੱਟੇ ਨਹੀਂ ਪੁੱਛਦਾ।